ਇੱਕ ਸਿੰਘ ਦੇ ਇੱਕ ਦੁਕਾਨਦਾਰ ਵੱਲੋਂ ਦਮਾਲਾ ਅਤੇ ਦਾੜੇ ਪ੍ਰਕਾਸ਼ ਨੂੰ ਹੱਥ ਪਾਇਆ ਗਿਆ ਸੀ ਅਤੇ ਇਹ ਦੁਕਾਨਦਾਰ ਵੱਲੋਂ ਉਹਨਾਂ ਦਾ ਆਟੋ ਜਿਹੜਾ ਵਾ ਉਥੇ ਦੁਕਾਨ ਦੇ ਵਿੱਚ ਲਵਾਇਆ ਗਿਆ ਸੀ ਉਹਦੇ ਤਹਿਤ 베ਰਕੇ ਥਾਣੇ ਐਸਐਚਓ ਮਨਜੋਤ ਕੁਰ ਜੀ ਨੂੰ ਦਰਖਾਸਤ ਵੀ ਦਿੱਤੀ ਗਈ ਸੀ ਜੋ 베ਰਕੇ ਵੀ ਖਾਲਸਾ 베ਰਕੇ ਜੀ ਕੋ ਫਤਿਹ ਮੇਰਾ ਨਾਮ ਮਨਦੀਪ ਸਿੰਘ ਪਿੰਡ ਜਾਂਗੀਰ ਦਾ ਰਹਿਣ ਵਾਲਾ ਮੈਂ ਮੇਰਾ ਮੈਂ ਬੈਟਰੀ ਇਕ ਨਹੀਂ ਹਸਲ ਨੂੰ ਪਾਈ ਤੇ ਉਹਦੇ ਵਿੱਚ ਉਹਨਾਂ ਕੋ ਮੈਂ ਉਹਨਾਂ ਨੂੰ ਮੈਂ 4000 ਰੁਪਏ ਦੀ ਬੈਟਰੀ ਪਾਈ 2000 ਉਹਨਾਂ ਨੇ ਮੈਨੂੰ ਕੈਸ਼ ਦੇਤਾ ਸੀ 2000 ਉਹਨਾਂ ਨੇ ਕਰਾਰ ਕੀਤਾ 10 ਦਿਨ ਦਾ ਤੇ ਉਹਨਾਂ ਨੇ ਮੁੜ ਕੇ 10 ਦਿਨ ਮੈਂ ਪੁੱਛਿਆ ਵੀ ਪੈਸੇ ਦੇ ਦੇ ਉਹਨਾਂ ਨੇ ਨਹੀਂ ਦਿੱਤੇ ਫਿਰ ਉਹਨਾਂ ਨੇ 2-4 ਦਿਨ ਦਾ ਕਰਾਰ ਕੀਤਾ ਫਿਰ ਵੀ ਉਹ ਆਏ ਨਹੀਂ ਮੇਰੇ ਕੋ ਫਿਰ ਉਹਨਾਂ ਨੂੰ ਮੈਂ ਮੈਸੇਜ ਭੇਜਿਆ ਵੀ ਮੈਨੂੰ ਬੈਟਰੀ ਪੈਸੇ ਦਿੱਤੇ ਜਾਣ ਤੇ ਉਹ ਆਇਆ ਤੇ ਉਹਨਾਂ ਕੋ ਉਹਨਾਂ ਕੋ ਪੈਸੇ ਮੰਗੇ ਆ ਤੋ ਮੈਂ ਜਾਂ ਤਾਂ ਮੈਨੂੰ ਪੈਸੇ ਦੇਦੇ ਜਾਂ ਮੇਰੀ ਬੈਟਰੀ ਲਾਦੇ ਤੇ ਉਹਨਾਂ ਨੇ ਉਹਨਾਂ ਨੇ ਕਹਿੰਦੇ ਸੀ ਬੈਟਰੀ ਵੀ ਨਹੀਂ ਦੇਣੀ ਨਾ ਪੈਸੇ ਦੇਣੇ ਆ ਨਿਹੰਗ ਸਿੰਘ ਦਾ ਵਿਖਾ ਕੇ ਗੁੰਡਾਗਰਦੀ ਵਿਖਾਈ ਆ ਤੂ ਤੂ ਮੈਂ ਮੈਂ ਉਸ ਦਿਨ ਹੋਈ ਪਹਿਲੇ ਦਿਨ ਦੂਜੇ ਦਿਨ ਉਹ ਆਟੋ ਛੱਡ ਕੇ ਚੱਲ ਗਏ ਜਾਂ ਤੇ ਆਂਦੇ ਆ ਹੁਣੇ ਨਿਹੰਗ ਸਿੰਘ ਲਿਆਉਣੇ ਆ ਤੇ ਤੇਰੇ ਇਹੇ ਤੇਰੀ ਲੜ ਤੈਨੂੰ ਮਾਰ ਕੇ ਜਾਣੇ ਆ ਅਗਲੇ ਦਿਨ ਕੀ ਆ ਮੈਂ ਨੋਰਮਲੀ ਅਹੀਂ ਜਿੱਦਾਂ ਦੁਕਾਨ ਆਫੀਸ਼ਲੀ ਖੋਲਦੇ ਆ 14 ਤਰੀਕ ਨੂੰ ਮੈਂ ਥਾਣੇ ਪਰਚਾ ਦਰਜ ਕਰਾ ਦਿੱਤਾ ਸੀ ਤੇ ਮੈਂ 5 ਵਜੇ ਦਾ ਟਾਈਮ ਹੀ ਤੇ 5 ਵਜੇ ਮੈਂ ਪੁਰਸ ਪ੍ਰਸ਼ਾਸਨ ਆਂਦਾ ਵੀ ਠੱਡਾ 5 ਵਜੇ ਤੁਹਾਡੀ ਗੱਲਬਾਤ ਹੋਣੀ ਆ ਤੇ ਜੋ ਵੀ ਫੈਸਲਾ ਹੋ ਜਾਣਾ ਵਾ ਤੇ ਮੈਂ ਮੈਂ ਨਾਰਮਲ ਜਿੱਦਾਂ ਦੁਕਾਨ ਖੋਲਦੇ ਮੈਂ ਕੋਈ ਨਹੀਂ 5 ਵਜੇ ਗੱਲਬਾਤ ਹੋਣੀ ਇਹਨਾਂ ਨੇ ਕੀ ਕੀਤਾ ਫਿਰ ਮੇਰੇ ਕੋ 12 ਵਜੇ ਆ ਕੇ ਅਗਲੇ ਦਿਨ ਅਗਲੇ ਦਿਨ 12 ਵਜੇ ਆ ਕੇ ਭਾਜੀ ਉਹ 1:15 ਜਾਂ 1:00 ਦੇ ਕਰੀਬ ਇਹਨਾਂ ਦਾ ਟਾਈਮ ਹੋਣਾ ਵਾ ਤੇ 11 12 ਜਾਨੀ ਆਏ ਆ ਤੇ ਉਹਨਾਂ ਨੇ ਆ ਕੇ ਮੇਰੇ ਤੇ ਹਮਲਾ ਕੀਤਾ ਮੇਰੇ ਸਿਰ 'ਚ ਕਿਰਪਾਨ ਵੱਜੀ ਆ ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀ ਆ ਮੇਰੇ ਲੱਕ ਤੇ ਮੇਰੇ ਡੰਡੇ ਸੋਟੇ ਨਾਲ ਵਾਰ ਕੀਤਾ ਤਮੈ ਪੁਲਿਸਕੋ ਪ੍ਰਸ਼ਾਸਨ ਕੋਈ ਮੰਗ ਚੋਣਾ ਵਾ ਮੈਨੂੰ ਜਲਦੀ ਜਲਦੀ ਇਨਸਾਰਫ ਦਿੱਤਾ ਜਾਵੇ ਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ ਪਹਿਲੇ ਦਿਨ ਉਹ ਨਿਹੰਗ ਸਿੰਘ ਨਾਲ ਹੀ ਗੱਲ ਹੋਈ ਸੀ ਕਿ ਮੈਨੂੰ ਪੈਸੇ ਦਿੱਤੇ ਜਾਂ ਬੈਟਰੀ ਕਰਾਂ ਮੈਂ ਪਹਿਲੇ ਦਿਨ ਮੈਂ ਉਹਨਾਂ ਨੂੰ ਕਿਹਾ ਸੀ ਜਾ ਤੇ ਮੇਰੇ ਪੈਸੇ ਦੇ ਦੇ ਤੇ ਜਾ ਮੇਰੀ ਬੈਟਰੀ ਮੈਨੂੰ ਦੇ ਦੇ ਉਹ ਆਂਦਾ ਵੀ ਬੈਟਰੀ ਉਹ ਨਹੀਂ ਦੇਣੀ ਮੈਂ ਤੇ ਪੈਸੇ ਨਿਹੰਗਾ ਫੌਜਾ ਕੋ ਤੋ ਐਡੀ ਛੇਤੀ ਨਹੀਂ ਲੈ ਸਕਦਾ ਅਗਲੇ ਦਿਨ ਮਨ ਹੋਰ ਨਿਹੰਗ ਅਗਲੇ ਅਗਲੇ ਦਿਨ ਹਾਂਜੀ ਉਹ ਉਹ ਕੁੱਟਣ ਦੇ ਵਿਚਾਰ ਚ ਪਹਿਲੇ ਦਿਨ ਕਿਹਾ ਸੀ ਸ਼ਾਮਾ ਉਹ ਸ਼ਾਮ ਨੂੰ ਉਹਨਾਂ ਦਾ ਕੋਈ ਨਿਹੰਗ ਸਿੰਘ ਉਹਨਾਂ ਨੇ ਵਾਰਦਾਤ ਕੀਤੀ ਨੇ ਸੋ ਕੋ ਇੰਤਿਆਰ ਕਰ ਕਰਕੇ ਉਹਨਾਂ ਨੂੰ ਵੀ ਮੈਰਾਟੋ ਲੈ ਜਾਣਗੇ ਜਾਂ ਉਹਨਾਂ ਦਾ ਜਿਹੜਾ ਮੋਦੋ ਸੋਰਾ ਸਾਹਿਬ ਵੀ ਅਮਰੀਕ ਸਿੰਘ ਤੇ ਮੈਂ ਉਹ ਲੈ ਜਾਣਗੇ ਕੋਈ ਅਜਿਹੀ ਕਾਰਵਾਈ ਨਹੀਂ ਹੋਈ ਆਟੋ ਛੱਡ ਕੇ ਭੱਜ ਗਏ ਹਾਂਜੀ ਤੇ ਆਪਾਂ ਮੈਂ ਕੋਈ ਲੜਾਈ ਦੇ ਅਸੀਂ ਬਹਿ ਨਹੀਂ ਆ ਮੈਂ ਕੋਈ ਚੱਕਰ ਨਹੀਂ ਕੋਈ ਨਾਰਮਲ ਗੱਲ ਆ ਪਰ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਨਿਹੰਗ ਸਿੰਘ ਇੱਕਦਮ ਆ ਗਏ ਮੈਨੂੰ ਇੰਨਾ ਉਹਨਾਂ ਵੱਲੋਂ ਕਿਹਾ ਗਿਆ ਕਿ ਬੇਰੀ ਕਿਤੇ ਇਹ ਜਮਾਨਤ ਨਹੀਂ ਨਹੀਂ ਐਸੀ ਕੋਈ ਗੱਲ ਨਹੀਂ ਹੋਈ ਇਹ ਦੇ ਬਿਲਕੁਲ ਮੈਂ ਵੀ ਸੇਖ ਪਰਿਵਾਰ ਦਾ ਬਲੌਗ ਕਰਦਾ ਹਾਂ ਹਾਂ ਜੀ ਮੇਰੇ ਕੋਲ ਸੀਸੀਟੀ ਆਪਣੇ ਕੈਮਰੇ ਦੀ ਫੋਟੋਸ ਵੀਡੀਓ ਮੇਰੇ ਕੋਲ ਹੈਗੀਆਂ ਵਾ ਉਹ ਤੁਹਾਨੂੰ ਮੈਂ ਦਿਆਵਾਂਗਾ ਤੇ ਆਪੇ ਵੇਖ ਲਿਓ ਇਨਸਾਫ ਦੀ ਮੈਨੂੰ ਮੰਗ ਚਾਹੀਦੀ 14 ਟਾਂਕੇ ਭਾਜੀ ਲੱਗੇ ਮੇਰੇ ਹੋਰ ਵੀ ਕਿਤੇ ਸੱਟ ਲੱਗੀ ਸੱਟ ਮੇਰੇ ਲੱਕ 'ਚ ਲੱਗੀਆਂ ਵਾ ਮੇਰੇ ਗੋਡਿਆਂ ਤੇ ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀਆਂ ਸਿਰ 'ਚ ਵੀ ਮੇਰੇ ਕਿਰਪਾਨ ਵੱਜੀ ਤੁਸੀਂ ਕਿੰਨੇ ਜਣੇ ਸੀ ਕਿ ਉਹ ਕਿੰਨੇ ਜਣੇ ਸੀ ਮੇਰਾ ਬ੍ਰਦਰ ਮੇਰਾ ਰੋਟੀ ਲੈ ਕੇ ਗਿਆ ਹੀ ਖਾਣਾ ਅਚਾਨਕ ਹੀ ਗਿਆ ਮੇਰਾ ਬ੍ਰਦਰ ਹਾਂਜੀ ਦੋ ਜਣੇ ਉਹ 15 ਤੋਂ 16 ਉਹ 15 16 ਉਹ ਵੀ ਬ੍ਰਦਰ ਕਰਕੇ ਮੈਂ ਬਚਾ ਗਿਆ ਨਹੀਂ ਤੇ ਕੀਪਦਾ ਮਾਰ ਹੀ ਜਾਂਦੇ ਤੇ ਜਾਂਦੇ ਵਰੀ ਮੈਨੂੰ ਕਹਿ ਕੇ ਗਏ ਆ ਤੈਨੂੰ ਹੁਣ ਵੱਢ ਕੇ ਗਏ ਆ ਤੇ ਅਸੀਂ ਗੋਲੀਆਂ ਨਾਲ ਵੀ ਤੈਨੂੰ ਮਾਰਨਾ ਜਗਦੀਪ ਸਿੰਘ ਸਾਨੂੰ ਦਲੀਪ ਸਿੰਘ ਪਿੰਡ ਜਾਾਂਗੇ ਦਾ ਰਹਿਣ ਵਾਲਾ ਇਹ ਮੇਰਾ ਭਰਾ ਵਾ ਜਿਹਦੀ ਦੁਕਾਨ ਦੀ ਇੱਕ ਡਰਾ ਦਸੀ ਜਾਂਦੀ ਹੈ ਮੈਂ ਉਸ ਦਿਨ ਦੁਪਹਿਰ ਦੇ ਕਰੀਬ ਰੋਟੀ ਲੈ ਕੇ ਗਿਆ ਇਹਦੀ ਜਾ ਗਏ ਉੱਥੇ ਪਤਾ ਲੱਗਾ ਵੀ ਆਹ ਗੱਲ ਹੋਈ ਆ ਚਲੋ ਫਿਰ ਇਹਨਾਂ ਨੂੰ ਪੁੱਛਿਆ ਵੀ ਕਹਿੰਦੇ ਨਹੀਂ ਆਪਣਾ ਹੋ ਜਾਣੀ ਗੱਲ ਅਸੀਂ ਬੜੇ ਰਮਾਂ ਦੇ ਨਾਲ ਨਿਊਟਰਲ ਹੋ ਕੇ ਬੈਠੇ ਆ ਰਮਾਂ ਨਾਲ ਕੁਰਸੀਆਂ ਉੱਤੇ ਬੈਠੇ ਆ ਕੁਰਸੀਆਂ ਤੇ ਬੈਠੇ ਆ ਤੇ ਜਦੋਂ ਉਧਰੋਂ ਨਿਹੰਗ ਸਿੰਘ ਦੀਆਂ ਗੱਡੀਆਂ ਆਈਆਂ ਗੱਡੀ ਆਈ ਆ ਗੱਡੀ 'ਚ ਉਤਰਦੇ ਆ ਸਾਰੀ ਪੁੱਛਿਆ ਨਹੀਂ ਕਿੱਥੇ ਨਹੀਂ ਸਿੱਧੀਆਂ ਕਿਰਪਾਨਾਂ ਨਾਲ ਟਪੇੜਾਂ ਨਾਲ ਡਾਂਗਾ ਜੋ ਵੀ ਉਹਨਾਂ ਦੇ ਹੱਥ ਬਹੁਤ ਤੇਜ਼ ਤਰ੍ਹਾਂ ਹਥਿਆਰ ਸੀ ਉਹ ਇਹਨਾਂ ਨੂੰ ਛੁੱਟਣ ਦਵਾਂ ਮੈਂ ਬਚਾਉਂਦਾ ਰ ਮੇਰੀ ਵੀਡੀਓ ਕੈਮਰੇ ਲੱਗੇ ਦੁਕਾਨ ਤੇ ਵੀਡੀਓ ਵੇਖ ਸਕਦੇ ਆ ਇਨੂੰ ਥੱਲੇ ਛੋਟ ਗਿਆ ਦਾ ਸੇਰ ਪਾੜਦਾ ਵਾ ਤੇ ਹੁਣ ਸਾਡੇ ਵੀ ਛੱਟ ਮੇਰੇ ਵੀ ਛੱਟ ਮੇਰੇ ਵੀ ਉਹਨਾਂ ਨੇ ਮਾਰੀ ਆ ਮੇਰੇ ਵੀ ਟਾਂਕੇ ਲੱਗੇ ਹੋਏ ਮੰਗਦੀ ਕਰਦੇ ਭਾਈ ਮੰਗੇ ਹੁਣ ਸਾਹ ਸਾਹ ਦੀ ਮੰਗ ਕਰਦੇ ਆ ਵੀ ਉਹ ਬੰਦਿਆਂ ਨੂੰ ਸਖਤੋ ਸਖਤ ਕਾਰਵਾਈ ਕਰਕੇ ਉਸਨੂੰ ਹਰਾਸ ਰੋਕ ਦੇਣ ਬਈ ਦੁਕਾਨ ਤੇ ਸਿਰਫ ਦੋ ਜਣੇ ਸੀ ਤੁਸੀਂ ਹਾਂਜੀ ਦੋ ਜਣੇ ਸੀ ਉਹ ਕਿੰਨੇ ਜਣੇ ਆਏ ਸੀ ਉਹ 10-11 ਦੇ ਕਰੀਬ ਹੀ ਗੱਡੀ ਨੋਵਾ ਪੂਰੀ ਭਰ ਕੇ ਆਈ ਇਹਨਾਂ ਵਗੜੀ ਤੇ ਪੂਰੀ ਬੋਲੇ ਤਿਆਰੀ ਦੇ ਵਿੱਚ ਸਾਨੂੰ ਪਤਾ ਹੁੰਦਾ ਤਾਂ ਅਸੀਂ ਆਪਾਂ ਉੱਥੋਂ ਚੱਲ ਜਾਂਦੇ ਜਾਂ ਕੁਝ ਕਰਦੇ ਪੁਲਿਸ ਨੂੰ ਹੀ ਫੋਨ ਕਰਦੇ ਪੁਲਿਸ ਇਹ ਕਹਿੰਦੀ ਨਹੀਂ ਹੋ ਜੂਗਾ ਮਸਲਾ ਹੱਲ ਹਾਂਜੀ ਮੇਰਾ ਨਾਮ ਰਮਨਜੀਤ ਕੌਰ ਹੈ ਵਾਈਫ ਆਫ ਮਨਦੀਪ ਸਿੰਘ ਤੇ ਜੋ ਇਹ ਵਾਕਿਆ ਹੋਇਆ ਨਾ ਪਿੰਡ ਜਾਂਗੇ ਹਾਂਜੀ ਕੀ ਵਾਕਿਆ ਹੈ ਇਹ 15 ਤਰੀਕ ਦਾ ਵਾਕਿਆ ਹੈ ਮੇਰੇ ਹਸਬੰਦ ਨੇ ਜਿਵੇਂ ਡੇਲੀ ਰੂਟੀਨ ਤੋਂ ਸ਼ਾਪ ਖੋਲ੍ਹਦੇ ਉਸ ਤਰੀਕੇ ਨਾਲ ਸ਼ਾਪ ਖੋਲੀ ਸੀ ਤਾਂ ਕੋਈ ਨਿਆང་ ਸਿੰਘ ਨੇ ਉਹ ਆਏ ਸੀਗੇ 15 16 ਲੋਕਾਂ ਨੂੰ ਲੈ ਕੇ ਉਹਨਾਂ ਦੇ ਨਾਲ ਕੋਈ ਬੈਟਰੀ ਦਾ ਲੇਂਜਿੰਗ ਸੀਗਾ ਮੇਰੇ ਹਸਬੰਦ ਦਾ ਤੇ ਮੇਰੇ ਹਸਬੰਦ ਕੋਲ ਉਧਾਰੀ ਬੈਟਰੀ ਲੈ ਕੇ ਗਏ ਸੀਗੇ ਉਹ ਤੇ ਉਹਨਾਂ ਨਾਲ ਹਾਫ ਪੇਮੈਂਟ ਕਰਤੀ ਸੀ ਹਾਫ ਕਰਨੀ ਸੀਗੀ ਤੇ ਉਹਦੇ ਵਿੱਚ ਥੋੜੀ ਜਿਹੀ ਉਹਨਾਂ ਦੀ ਤੂਤੂ ਮਾਮੀ ਹੋ ਗਈ ਤੇ ਨੈਕਸਟ ਡੇ ਉਹ 15 16 ਸਿੱਖ ਜਿਹੜੇ ਨੇ ਨਿਆང་ ਸਿੰਘ ਨੇ ਉਹਨਾਂ ਨੂੰ ਨਾਲ ਲੈ ਕੇ ਆਏ ਸੀਗੇ ਤੇ ਉਹਨਾਂ ਨੇ ਆ ਕੇ ਮੇਰੇ ਹਸਬੰਦ ਤੇ ਹਮਲਾ ਕੀਤਾ ਮਾਰਕੁੱਟ ਕੀਤੀ ਹਾਂਜੀ ਇਹ ਮੰਗ ਵੀ ਕਰਦੇ ਹਾਂ ਸਰ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿਉਂਕਿ ਦੇਖੋ ਉਹ ਦੁਹਾਈ ਦਿੰਦੇ ਕਿ ਉਹ ਸਿੱਖਾ ਅਸੀਂ ਇੱਕ ਪਰਿਵਾਰ ਤੋਂ ਅਸੀਂ ਵੀ ਸਿੱਖ ਪਰਿਵਾਰ ਤੋਂ ਹਣਾ ਤੇ ਮੇਰੀ ਮਦਰ ਇਨ ਲਾ ਇਹਨਾਂ ਨੇ ਵੀ ਹਮਰ ਸ਼ੱਕਾ ਹੋਇਆ ਆਇਆ ਹੈ ਨਾ ਮੇਰੇ ਜਿਹੜੇ ਮਾਮਾ ਸਹਰਾ ਜੀ ਉਹ ਵੀ ਇਸ ਕਮੇਟੀ ਦੇ ਵਿੱਚ ਉਹਨਾਂ ਨੇ 30 ਸਾਲ ਆਲਮੋਸਟ ਸਰਵਿਸ ਦਿੱਤੀ ਹੈ ਹਣਾ ਤੇ ਅਸੀਂ ਸਿੱਖ ਪਰਿਵਾਰ ਤੋਂ ਸਾਨੂੰ ਇਨਸਾਫ ਦੀ ਮੰਗ ਕਰਦੇ ਹਾਂ ਸਾਨੂੰ ਇਨਸਾਫ ਕੀਤਾ ਜਾਵੇ ਪ੍ਰਸ਼ਾਸਨ ਹੈ ਕੀ ਕਰ ਰਿਹਾ ਹੈ ਪ੍ਰਸ਼ਾਸਨ ਐਸਾ ਜਿਵੇਂ ਸਾਨੂੰ ਸਪੋਰਟ ਕਰਦਾ ਆ ਠੀਕ ਹੈ ਪਰ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਅਗੇ ਇਹੋ ਬੇਨਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਨਾਤ ਪਾਈ ਜਾਵੇ ਕਿਉਂਕਿ ਉਹਨਾਂ ਨੇ ਸਾਡੇ ਮਤਿਸਾਨ ਮੇਰੇ ਹਸਬੰਦ ਨੂੰ ਜਾਣ ਲੱਗੇ ਵੀ ਤੁਮ ਕਹਿੰਦੇ ਕਿ ਅਸੀਂ ਤੁਹਾਨੂੰ ਗੋਲੀਆਂ ਦੇ ਨਾਲ ਮਾਰ ਕੇ ਜਾਣਾ ਹੈ ਮੇਰੇ ਹਸਬੰਦ ਆ ਸਿਰ ਦੇ ਵਿੱਚ ਉਹਨਾਂ ਨੇ ਤਲਵਾਰ ਮਾਰ ਕੇ ਇੱਥੋਂ ਲੱਗੇ ਅੱਧਾ ਸਿਰ ਵੜ ਦਿੱਤਾ ਆ 14 ਉਹਨਾਂ ਨੂੰ ਸਟਿਚਸ ਆਏ ਆ ਤੇ ਉਹਨਾਂ ਦੀ ਜਿਹੜੀ ਹੈਡ ਦੀ ਜਿਹੜੀ ਮੇਨ ਬੋਨ ਹੈ ਉਹ ਫ੍ਰੈਕਚਰ ਹੋ ਗਈ ਹੈ ਠੀਕ ਹੈ ਸਾਡੇ ਘਰ ਚ ਕੰਮ ਕਰਨ ਵਾਲੇ ਇੱਕ ਲੋਤੇਓ ਮੇਰੇ ਹਸਬੰਦਾਂ ਸਾਡੇ ਕੋਲ ਇੱਕ ਛੋਟੀ ਜੀ ਦੁਕਾਨ ਹੈ ਜਿਹਦੇ ਕੋਲੋਂ ਸਾਡਾ ਰੋਜ਼ੀ ਰੋਟੀ ਅਸੀਂ ਚਲਾਉਂਦੇ ਆ ਹਨਾ ਸਾਡਾ ਪਰਿਵਾਰ ਉਸ ਉਸ ਦੁਕਾਨ ਤੋਂ ਪਾਲਦਾ ਕਿੰਨੇ ਦਿਨ ਹੋ ਗਏ 15 ਤੋਂ 16 ਦਿਨ ਸਾਡੀ ਦੁਕਾਨ ਵੀ ਬੰਦ ਆ ਅਸੀਂ ਬਾਹਰ ਨਹੀਂ ਜਾ ਸਕਦੇ ਸਾਨੂੰ ਤੰਗੀਆਂ ਮਿਲਦੀਆਂ ਪਈਆਂ ਤੇ ਪ੍ਰਸ਼ਾਸਨ ਅੱਗੇ ਸਾਡੀ ਹੱਥ ਬੰਨ੍ਹ ਕੇ ਇਹੋ ਬੇਨਤੀ ਆ ਕਿ ਸਾਨੂੰ ਇਨਸਾਫ਼ ਦਿੱਤਾ ਜਾਵੇ ਕਰੋਨਾ ਵੱਲੋਂ ਕਿਹਾ ਗਿਆ ਜੀ ਕਿ ਸਾਡਾ ਦਮਾਲਾ ਲਾਇਆ ਗਿਆਗਾ ਤੇ ਉਸ ਤੋਂ ਬਾਅਦ ਅਸੀਂ ਗਏ ਆ ਨਾਲੇ ਦਾੜੀ ਤੋਂ ਹੱਤ ਪਾਇਆ ਫਿਰ ਅਸੀਂ ਸਾਰੇ ਕਰਕੇ ਆਏ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ ਮੈਂ ਤੁਹਾਨੂੰ ਉਹ ਦਵਾਈ ਦੇਖਿਆ ਥੀ ਕਿ ਅਸੀਂ ਵੀ ਗੁਰਸਿੱਖ ਪਰਿਵਾਰ ਤੋਂ ਮੇਰੇ ਫਾਦਰ ਸਾਹਿਬ ਮੇਰੇ ਫਾਦਰ ਲਓ ਉਹ ਆਰਮੀ ਚ ਐਕਸ ਸਰਵਿਸਮੈਨ ਨੇ ਮੇਰੇ ਫਾਦਰ ਸਾਹਿਬ ਹੌਨਰੀ ਕੈਪਟਨ ਤੋਂ ਰਿਟਾਇਰ ਹੋ ਉਹ ਵੀ ਰਸਤਾਰ ਸੇ ਜਾਂਦੇ ਆ ਜੇ ਅਸੀਂ ਸਿੱਖ ਪਰਿਵਾਰ ਤੋਂ ਸਾਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਉਹ ਧਾਲੀਨ ਦਿੱਤੀ ਗਈ ਹੈ ਕਿ ਤੁਸੀਂ ਸਿੱਖੀ ਨੂੰ ਸਤਕਾਰਯੋਗ ਦੇਖੋ ਪੱਗਾਂ ਸਭ ਦੇ ਘਰਾਂ ਚ ਹੁੰਦੀ ਐ ਅਸੀਂ ਸਤਕਾਰਯੋਗ ਉਹਨਾਂ ਨੂੰ ਉੱਚੇ ਸਥਾਨ ਤੇ ਰੱਖਦੇ ਅਸੀਂ ਇਸ ਤਰ੍ਹਾਂ ਦੇ ਹਰਕਤਾਂ ਕਿੱਦਾਂ ਕਰ ਸਕਦੇ ਕਿਸੇ ਦੇ ਦਿਮਾਗਿਆਂ ਨੂੰ ਜਾਂ ਕਿਸੇ ਦੀ ਕਲਪਨਾ ਨੂੰ ਅਸੀਂ ਕਿਸ ਤਰੀਕੇ ਨਾਲ ਹੱਥ ਪਾ ਸਕਦੇ ਨਹੀਂ ਪਾ ਸਕਦੇ ਮੇਰੀ ਮਦਰ ਨੂੰ ਇਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸਾਡੇ ਘਰ ਛੋਟੇ ਬੱਚਿਆਂ ਨੇ ਇਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਆ ਤੇ ਤੁਸੀਂ ਆਪ ਦੱਸੋ ਕਿ ਅਸੀਂ ਇਹੋ ਜੇ ਕੰਮ ਕਰ ਸਕਦੇ ਹਾਂ ਅਸੀਂ ਕਮਾਈ ਰੋਜ਼ੀ-ਰੋਟੀ ਕਮਾ ਕੇ ਮਿਹਨਤ ਕਰਕੇ ਖਾਣ ਵਾਲੇ ਹੁਣ ਮਿਹਨਤ ਦੀ ਜਿਸੀ ਕਮਾਈ ਆਪ ਨਹੀਂ ਮੰਗਾਂਗੇ ਤੇ ਅਸੀਂ ਕਿੱਥੇ ਜਾਵਾਂਗੇ ਸਾਡੇ ਬੱਚਾ ਨੂੰ ਕੌਣ ਪਾਲੇਗਾ ਤੁਸੀਂ ਸਾਨੂੰ ਦੱਸੋ ਗੁੰਡਾ ਕਰਦੀ ਕੀ ਕੀ ਸਰ ਸ਼ਰੀਆਮ ਗੁੰਡਾ ਕਰਦੀ ਕੀਤੀ ਗਿਆ ਸਾਡੇ ਕੋਲ ਵੀਡੀਓ ਹੈਗੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਅਸੀਂ ਉਹ ਤੁਹਾਨੂੰ ਦੇ ਦਾਂਗੇ ਤੁਸੀਂ ਦਿਖਾਓ ਸ਼ਰੀਆਮ ਉਹ 15 16 ਬੰਦਿਆਂ ਦੇ ਕਿ ਦੋ ਭਰਾ ਸੀਗੇ ਜਿਨ੍ਹਾਂ ਨੂੰ ਉਹਨਾਂ ਨੇ ਪੂਰੇ ਨੰਗਿਆਂ ਤਲਵਾਰਾਂ ਦੇ ਨਾਲ ਡੰਡੇ ਸੋਟੇ ਮਾਰ ਕੇ ਉਹਨਾਂ ਦੇ ਖੂਨਮ ਖੂਨ ਕੀਤਾ ਹੋਇਆ ਹੈ ਠੀਕ ਹੈ ਉਹਨਾਂ ਦਾ ਬ੍ਰਦਰ ਸੀਗਾ ਵਿਚ ਬਚਾਅ ਕਰਨ ਵਾਲਾ ਉਹਦੇ ਸੱਟਾਂ ਮਾਰੀਆਂ ਮੇਰੇ ਹਸਬੰਦ ਦੀ ਇੰਨੀਆਂ ਸੱਟਾਂ ਵਧੀਆਂ ਹੋਈਆਂ ਅਸੀਂ ਘਟੋ ਘਾਟ ਅੱਜ ਕਿੰਨੇ ਦਿਨ ਹੋ ਗਏ ਹਸਪੀਟਲ ਤੱਕੇ ਖਾਰੇ ਸਾਨੂੰ ਕੋਈ ਪੁੱਛਣ ਵਾਲਾ ਨਹੀਂ ਆਇਆ ਹੈਗਾ ਸਾਨੂੰ ਕਿਸੇ ਨੇ ਪੁੱਛ ਨਹੀਂ ਪਾਈ ਤੁਸੀਂ ਕੀ ਕਰਦੇ ਕੀ ਨਹੀਂ ਅਸੀਂ ਪ੍ਰਸ਼ਾਸਨ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਸਾਨੂੰ ਇਨਸਾਫ ਹੋਣਾ ਚਾਹੀਦਾ ਹੈਗੀ ਹੈ ਜੀ ਸਾਡੇ ਕੋਲ ਸਭ ਕੁਝ ਹੈਗਾ ਜੀ ਅਸੀਂ ਤੁਹਾਨੂੰ ਉਹ ਸਾਰਾ ਕੁਝ ਪ੍ਰੋਵਾਈਡ ਕਰਾਵਾਂਗੇ ਪ੍ਰੈਸਾਂ ਵਿੱਚ ਕੀਤੀ ਗਈ ਕਿ ਕੋਈ ਜਿੱਤੇ ਬੰਦਿਆਂ ਨੇ ਆ ਕੇ ਤੇ ਝਗੜਾ ਚੁਕਾ ਦਿੱਤਾ ਕੀ ਸਰਪੋਣਾ ਓਨਾ ਝਗੜਾ ਜੋ ਹੋਇਆ ਉਹਦੀ ਬੰਦੇ ਦੀ ਸਟਾ ਜੋ ਲੱਗੀਆਂ ਨਾ ਲੱਗੀਆਂ ਸਟਾ ਉਸ ਮੌਕੇ ਤੇ ਤੋਂ ਉਹਦੀ ਬੰਦਾ ਦਾਖਲ ਹਸਪਤਾਲ ਐਮ ਐਲ ਆਰ ਉਹਨਾਂ ਜਾਰੀ ਹੋ ਰਹੀ ਹੁੰਦੀ ਹੈ ਉਹਨਾਂ ਦੀ ਐਮਐਲਆਰ ਉਹਨਾਂ ਦੀ ਮਕਮਲੀ ਐਕਸਰੇ ਵਗੈਰਾ ਨਹੀਂ ਕਰਾਈ ਜਿਸ ਕਰਕੇ ਐਮਐਲਆਰ ਉਹਨਾਂ ਦੀ ਨਹੀਂ ਪਹੁੰਚੀ ਸਾਡੇ ਸਤਿੰਦਰ ਸਿੰਘ ਏਸੀ ਜਿਹੜੇ ਡੀਲ ਕਰਦੇ ਉਹ ਐਮਐਲਆਰ ਲੈਂਡ ਖੁਦ ਗਏ ਉੱਥੇ ਡਾਕਟਰ ਸਾਹਿਬ ਨੇ ਕਿਹਾ ਵੀ ਇਹਦੀ ਜੇ ਪੂਰੇ ਐਕਸਰੇ ਸਾਰੀ ਰਿਪੋਰਟ ਤਿਆਰ ਕਰਾਂਗੇ ਤੇ ਉਸ ਤੋਂ ਬਾਅਦ ਐਮਐਲਆਰ ਨੂੰ ਦਿੱਤੀ ਜੀ ਐਮਐਲਆਰ ਲੈਂਡ ਤੇ ਇਹਦਾ ਬੰਦੇ ਦਾ ਬਿਆਨ ਲੇ ਕੇ ਮਜਰੂਦਾ ਤੇ ਇੱਕ ਬੰਦੀ ਕਾਰਵਾਈ ਹੋਏਗੀ ਅਵਸ਼ੇ ਹੈਗੀ ਸਰ ਇਹ ਕਾਰਨ ਕਿਸੇ ਨੇ ਲੜਾਈ ਕਾਦੇ ਵਾਸਤੇ ਲੜਾਈ ਇਹਨਾਂ ਦੇ ਹੋਈ ਉਹ ਦੁਕਾਨ ਕਰਦੇ ਮੋਟਰਸਾਈਕਲ ਸਕੂਟਰਾਂ ਦੀ ਠੀਕ ਕਰਨ ਦੀ ਇਹ ਬੰਦਾ ਆਟੋ ਚਲਾਉਂਦਾ ਜੀ ਦੂਜਾ ਜਿਹੜਾ ਉਹ ਆਟੋ ਬੈਟਰੀ ਤੋਂ ਬੈਟਰੀ ਵਗੈਰਾ ਪਈ ਹੁਣ ਆਟੋ ਦੀ ਉਸ ਤੇ ਪੈਸੇ ਦੇ ਲੈਣ ਦਾ ਨਾ ਕਰਕੇ ਝਗੜਾ ਜਿਹੜਾ ਹੈ ਠੀਕ ਹੈ ਹਾਂ ਫੁਟੇਜ ਵੀ ਆਈ ਹੈ ਵੀ ਕਾਫੀ 15 ਤੋਂ 20 ਜਾਣੇ ਗਏ ਆ ਤੇ ਉਹਨਾਂ ਨੇ ਉਹਨਾਂ ਕੋਲ ਹਥਿਆਰ ਵੀ ਹੈਗੇ ਸੀ ਤੇਜ ਹਥਿਆਰ ਨਹੀਂ ਨਹੀਂ ਸਾਡੇ ਕੋਲ ਫੁਟੇਜ ਜਿਹੀ ਕੋਈ ਨਹੀਂ ਆਇਆ ਅਸੀਂ ਸਟੇਟਮੈਂਟ ਲਵਾਂਗੇ ਬੰਦੀ ਦੀ ਉਹਦੀ ਮੌਜੂਦੀ ਸਟੇਟਮੈਂਟ ਲਵਾਂਗੇ ਉਸ ਤੋਂ ਬਾਅਦ ਵੀ ਉਹਦੇ ਜਾਨ ਅਸਾਰ ਜੋ ਵੀ ਬੰਦਲੀ ਕਰੀ ਹੋਈ ਜੀ ਉਹ ਹੋਏਗੀ